ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਇਹ ਵੀਡੀਓ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਸੈਕਿੰਡ ਹੈਂਡ ਮਾਰਕੀਟ ਦੇ ਵਿੱਚ। ਅੱਜ ਆਪਾਂ ਵੀਡੀਓ 'ਚ ਬਹੁਤ ਸਾਰੀਆਂ ਗੱਡੀਆਂ ਲੈ ਕੇ ਪਹੁੰਚੇ ਹਾਂ, ਬਹੁਤ ਵਧੀਆ ਰੇਟ ਲੈ ਕੇ ਪਹੁੰਚੇ ਹਾਂ ਅਸੀਂ। ਤੁਹਾਨੂੰ ਰੇਟ ਵੀ ਪਸੰਦ ਆਉਣਗੇ, ਬਾਕੀ ਵੀਡੀਓ ਨੂੰ ਚੈੱਕ ਜ਼ਰੂਰ ਕਰਿਓ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰੋ, ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ ਵੇਚਣਾ ਚਾਹੁੰਦੇ ਹੋ, ਆਪਣਾ ਨੰਬਰ ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਭੇਜੋ ਵੀਡੀਓ ਜਾਣਕਾਰੀ, ਫੋਟੋਆਂ, ਐਡ ਆਪਾਂ ਲਗਾ ਦਾਂਗੇ ਫ੍ਰੀ 'ਚ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਾਂਗੇ ਆਪਾਂ। alto ਗੱਡੀ ਲੈ ਕੇ ਪਹੁੰਚੇ ਆਪਾਂ, punjab ਨੰਬਰ ਹੈ ਤੇ ਸਾਰਾ ਕੁਝ ਵਧੀਆ ਸੀ। ਤੇ ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਅੱਠ ਮਾਡਲ ਗੱਡੀ ਆਪਣੇ ਕੋਲੇ ਭੇਜੀ ਹੈ ਮਾਲਕ ਨੇ ਤੇ ਏਰੀਆ ਮਾਲਕ ਦਾ ਪੱਟੀ ਹੈਗਾ। ਮਾਲਕ ਨੇ ਰੇਟ ਆਪਣੇ ਕੋਲੇ ਗੱਡੀ ਦਾ ਲਾ ਕੇ ਭੇਜਿਆ ਕੁੱਲ ਅਠੱਤਰ ਹਜ਼ਾਰ ਰੁਪਈਆ। ਮਾਲਕ ਕਹਿੰਦੇ ਨੇ ਗੱਡੀ ਦੇ ਵੀ ਘਾਟਾ ਵਾਧਾ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਤੁਸੀਂ ਜਾ ਕੇ ਦੇਖ ਵੀ ਸਕਦੇ ਹੋ। ਕਿਸੇ ਨੇ ਗੱਡੀ ਤੋਰ ਕੇ ਦੇਖਣੀ ਹੈ, ਸਟਾਰਟ ਕਰਕੇ ਦੇਖਣੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਬਾਕੀ ਰੇਟ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ। ਗੱਡੀ ਦਾ ਰੰਗ ਚੈੱਕ ਕਰੋ ਜੀ, ਗੱਡੀ ਚੈੱਕ ਕਰੋ, ਮਾਲਕ ਦੇ ਘਰੇ ਖੜੀ ਹੈ ਤੇ ਪਰਸਨਲ ਮਾਲਕ ਨੇ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ, ਇੰਜਣ ਗੇਅਰ ਪੂਰਾ ਵਧੀਆ ਸੀ। ਬਾਕੀ ਮਾਲਕ ਨੇ ਫੋਟੋਆਂ ਚਾਰੇ ਪਾਸੋਂ ਹਰ ਤਰ੍ਹਾਂ ਦੀਆਂ, ਹਰ ਪਾਸੋਂ ਹਰ ਚੀਜ਼ ਦੀਆਂ ਖਿੱਚ ਕੇ ਭੇਜੀਆਂ। ਤੁਹਾਨੂੰ ਸਾਰਾ ਕੁਝ ਲਗਭਗ ਪਤਾ ਲੱਗ ਹੀ ਗਿਆ। ਜੇ ਕੋਈ ਗੱਲ ਨਹੀਂ ਪਤਾ ਲੱਗੀ, ਕੁਝ ਪੁੱਛਣਾ ਤੁਸੀਂ ਮਾਲਕ ਤੋਂ, ਗੱਲ ਕਰੋ ਮਾਲਕ ਦੇ ਨੰਬਰ ਤੇ ਸਿੱਧੀ ਮਾਲਕ ਨਾਲ ਹੀ। ਨੰਬਰ ਤੁਹਾਨੂੰ ਸਕਰੀਨ ਤੇ ਦੇਈ ਦਿੱਤਾ ਮੈਂ। ਹੁਣ ਆਪਾਂ ਇੱਕ Hyundai ਦੀ i ten sports model, petrol variant ਤੇ ਗੱਡੀ ਦਾ ਮਾਡਲ ਹੈ ਸੋਲਾਂ ਸੀ, ਲੈ ਕੇ ਪਹੁੰਚੇ ਆਪਾਂ। ਚੈਰੀ ਕਲਰ ਦੇ ਵਿੱਚ ਹੈ ਗੱਡੀ, ਕੁੱਲ ਤਰਤਾਲੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ। ਮਾਲਕ ਗੱਡੀ ਦੇ ਜਿਹੜੇ ਆਪ ਨੇ, ਉਹਨਾਂ ਨੇ ਕਿਹਾ ਵੀ ਰੇਟ ਦੀ ਟੈਨਸ਼ਨ ਨਹੀਂ ਲੈਣੀ ਕਿਸੇ ਨੇ, ਰੇਟ ਘਾਟਾ ਵਾਧਾ ਕੀਤਾ ਜਾਊਗਾ, ਰੇਟ 'ਚ ਕਟੌਤੀ ਹੋ ਜੂਗੀ ਮੌਕੇ ਤੇ ਬਹਿ ਕੇ। ਇੱਕ ਵਾਰੀ ਜਿਹੜੀ ਡਿਮਾਂਡ ਆਪਣੇ ਕੋਲੇ ਪਹੁੰਚੀ ਆ ਉਹ ਤਿੰਨ ਲੱਖ ਰੁਪਇਆ ਪਹੁੰਚੀ ਆ ਜੀ। ਸੋਲਾਂ ਮਾਡਲ ਹੈ, ਨਵੀਂ ਗੱਡੀ ਆ, ਦੋਵੇਂ ਚਾਬੀਆਂ ਜਿਹੜੀਆਂ ਓਰੀਜਨਲ ਆਉਂਦੀਆਂ ਨਾਲ ਉਹ ਆਪਾਂ ਨੂੰ ਮਿਲ ਜਾਣਗੀਆਂ ਤੇ ਸੈਂਟਰ ਲੋਕਿੰਗ ਹੈ, ਰਿਮੋਟ ਵਾਲੀ ਇੱਕ ਚਾਬੀ, ਇੱਕ ਸਿੰਪਲ ਆ ਤੇ ਨਵੇਂ ਟਾਇਰ। ਲੋਕੇਸ਼ਨ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਸਾਹਿਬ ਮਾਲਕ ਦਾ ਏਰੀਆ, ਅਠਾਰਾਂ ਤੋਂ ਪਲੱਸ ਗੱਡੀ ਐਵਰੇਜ ਦਿੰਦੀ ਹੈ ਜੀ। ਬਾਕੀ ਤੁਹਾਨੂੰ ਸਾਰਾ ਕੁਝ ਮੈਂ ਕਨਫਰਮ ਕਰਵਾਈ ਰਿਹਾ ਹਾਂ। ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖਣੀ ਹੈ ਗੱਡੀ ਸਟਾਰਟ ਕਰਕੇ ਦੇਖ ਸਕਦੇ ਹੋ। ਬਾਕੀ ਮਾਲਕ ਦੇ ਘਰੇ ਜਾਓ ਤੁਸੀਂ, ਨੜਿਨਵੇਂ ਅੱਠ ਸੌ ਅਠਾਸੀ ਚੌਦਾਂ ਛੇ ਸੌ ਅਠਾਸੀ ਇਹ ਮਾਲਕ ਦਾ ਨੰਬਰ ਹੈ, ਗੱਲ ਕਰੋ ਤੁਸੀਂ ਮਾਲਕ ਦੇ ਨਾਲ ਆਪ ਹੀ ਜੀ। ਗੱਲ ਕਰਦੇ ਹਾਂ ਜੀ ਆਪਾਂ ਤੀਜੀ ਗੱਡੀ ਦੀ। ਇਸ ਗੱਡੀ ਦੀ ਗੱਲ ਕਰਨ ਤੋਂ ਪਹਿਲਾਂ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਆਪਣੇ WhatsApp number ਤੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਕੇ ਫਰੀ 'ਚ ਐਡ ਲਗਵਾ ਸਕਦੇ ਹੋ। ਨੰਬਰ ਆਪਣਾ ਪੂਰੀ ਵੀਡੀਓ 'ਚ ਉੱਤੇ ਇੱਕ ਪਾਸੇ ਚੁੰਡ ਦੇ ਵਿੱਚ ਬਾਰ-ਬਾਰ ਚੱਲਦਾ ਰਹਿੰਦਾ ਹੈ। ਗੱਲ ਕਰਾਂਗੇ ਆਪਾਂ ਜੈਨ ਗੱਡੀ ਦੀ ਜੀ। ਜੈਨ ਗੱਡੀ ਲੈ ਕੇ ਪਹੁੰਚੇ ਆਪਾਂ, ਸੇਲ ਕਰਨੀ ਹੈ ਮਾਲਕ ਨੇ। ਮਾਡਲ ਦੀ ਗੱਲ ਕਰੀਏ ਦੋ ਹਜ਼ਾਰ ਅੱਠ ਮਾਡਲ ਆਪਾਂ ਨੂੰ ਗੱਡੀ ਮਿਲ ਜੂਗੀ। ਜੈਨ ਗੱਡੀ ਆ, ਪਾਵਰ ਸਟੀਅਰਿੰਗ ਹੈ ਜੀ। ਪਾਸਿੰਗ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਉਨੱਤੀ ਤੱਕ ਮਾਲਕ ਨੇ ਪਾਸਿੰਗ ਕਰਵਾਈ ਹੋਈ ਹੈ। ਨੰਬਰ ਪਲੇਟਾਂ ਸਰਕਾਰੀ ਨੇ। ਗੱਡੀ ਦਾ ਰੰਗ ਚੈੱਕ ਕਰੋ ਜੀ, ਗੱਡੀ ਦੇ ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਬੰਪਰ ਬੁੰਪਰ ਚੈੱਕ ਕਰੋ, ਹਰ ਚੀਜ਼ ਪ੍ਰੋਪਰ ਵਧੀਆ ਮੇਨਟੇਨ ਮਾਲਕ ਨੇ ਰੱਖੀ ਹੋਈ ਹੈ ਜੀ। ਜਾ ਕੇ ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਪਸੰਦ ਆਊਗੀ। ਅੰਦਰੋਂ ਵੀ ਗੱਡੀ ਬਹੁਤ ਜ਼ਿਆਦਾ ਪਸੰਦ ਆਊਗੀ, ਬਾਹਰੋਂ ਪਸੰਦ ਆਊਗੀ। ਰੇਟ ਜੇ ਆਪਾਂ ਦੇਖੀਏ ਤਾਂ ਓਨਰ ਵੱਲੋਂ ਜਿਹੜੀ ਆਪਣੇ ਕੋਲੇ ਡਿਮਾਂਡ ਇੱਕ ਪਹੁੰਚੀ ਆ, ਨੱਬੇ ਹਜ਼ਾਰ ਰੁਪਇਆ ਮਾਲਕ ਨੇ ਕਿਹਾ ਹੈਗਾ। ਮਾਲਕ ਕਹਿੰਦੇ ਨੇ ਵੀ ਮਾਨਤਾਨ ਮੌਕੇ ਤੇ ਪੂਰਾ ਕੀਤਾ ਜਾਊਗਾ, ਘਾਟਾ ਵਾਧਾ ਕੀਤਾ ਜਾਊਗਾ। ਲੁਧਿਆਣੇ ਖੜੀ ਹੈ ਗੱਡੀ, ਨਵੇਂ ਟਾਇਰ ਨੇ, ਨਵੇਂ ਅਲਾਏ ਨੇ, ਨਵੀਂ ਵਰਗੀ ਗੱਡੀ ਆ। ਮਾਡਲ ਚਾਹੇ ਅੱਠ ਹੈ, ਪਰ ਬਹੁਤ ਵਧੀਆ ਕੰਡੀਸ਼ਨ ਦੀ ਗੱਡੀ ਆਪਾਂ ਨੂੰ ਇਹ ਦੇਖਣ ਨੂੰ ਮਿਲੂਗੀ ਜੀ। ਤੇ ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ, ਕਰੋ ਮਾਲਕ ਨਾਲ ਤੁਸੀਂ ਗੱਲਬਾਤ ਆਪ ਹੀ ਜੀ। ਬਾਕੀ ਕਿਵੇਂ ਦੀ ਲੱਗ ਰਹੀ ਹੈ ਜੀ ਵੀਡੀਓ, ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਵੀ ਦੱਸੋ। ਥੱਲੇ ਕਮੈਂਟ ਸੈਕਸ਼ਨ ਦੇ ਵਿੱਚ ਆਪਦੀ ਰਾਏ ਦਿੰਦੇ ਰਿਹਾ ਕਰੋ ਜੀ। ਵਧੀਆ ਲੱਗੀ ਹੈ ਵੀਡੀਓ, ਪਸੰਦ ਆਈ ਹੈ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ ਨੂੰ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਧੰਨਵਾਦ ਹੈ ਜੀ ਮੇਰੇ ਵੱਲੋਂ, ਤੁਸੀਂ ਬਹੁਤ ਪਿਆਰ ਦਿੰਦੇ ਹੋ ਹਰ ਵੀਡੀਓ ਨੂੰ। ਬਾਕੀ ਮੈਂ ਉਮੀਦ ਕਰਦਾ ਇਸ ਵੀਡੀਓ ਨੂੰ ਵੀ ਤੁਸੀਂ ਬਹੁਤ ਜ਼ਿਆਦਾ ਪਿਆਰ ਦਿਓਗੇ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਹਰ ਰੋਜ਼ ਆਪਣੀ ਵੀਡੀਓ ਜੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਹਰ ਰੋਜ਼ ਆਪਾਂ ਅਲੱਗ-ਅਲੱਗ ਏਰੀਆ ਚੋਂ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਹਰ ਚੀਜ਼ ਦੀ ਆਪਾਂ ਐਡ ਪਾਉਂਦੇ ਰਹਿੰਦੇ ਹਾਂ ਜੀ ਡੇਲੀ। ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹੀ ਹੈ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਜੀ। ਗੱਲ ਕਰਾਂਗੇ ਜੀ ਆਪਾਂ ਬੁਲਟ ਦੀ। ਦੋ ਹਜ਼ਾਰ ਵੀਹ ਮਾਡਲ ਲਾਸਟ ਬੁਲਟ ਆਪਾਂ ਲੈ ਕੇ ਪਹੁੰਚੇ ਹਾਂ। ਫੋਟੋਆਂ 'ਚ ਸਾਰਾ ਕੁਝ ਦਿਖ ਹੀ ਰਿਹਾ ਜੀ। ਬੁਲਟ ਤੁਸੀਂ ਦੇਖ ਹੀ ਰਹੇ ਹੋ ਜੀ, ਕੁੱਲ ਪਚਵੰਜਾ ਹਜ਼ਾਰ ਇਹ ਬੁਲਟ ਚੱਲਿਆ ਹੋਇਆ। ਕੰਡੀਸ਼ਨ ਬਹੁਤ ਵਧੀਆ ਜੀ। ਪਟਿਆਲਾ ਮਾਲਕ ਦਾ ਏਰੀਆ, ਮਾਲਕ ਨੇ ਬਹੁਤ ਵਧੀਆ ਰੱਖਿਆ ਹੋਇਆ ਸੀ, ਕਿਸੇ ਕਾਰਨ ਕਰਕੇ ਬਸ ਸੇਲ ਕਰਨਾ ਪੈ ਰਿਹਾ। ਇੱਕ ਲੱਖ ਪਝੱਤਰ ਹਜ਼ਾਰ ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਮਾਲਕ ਨੇ ਕਿਹਾ ਵੀ ਹੈ ਵੀ ਕੋਈ ਫਿਕਸ ਰੇਟ ਨਹੀਂ ਹੈਗਾ, ਘਾਟਾ ਵਾਧਾ ਕਰ ਲਾਂਗੇ ਮਾਲਕ ਨੇ ਕਿਹਾ। ਪਟਿਆਲੇ ਖੜਾ ਹੈਗਾ ਮੋਟਰਸਾਈਕਲ ਇਹ, ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਪਸੰਦ ਆਊਗਾ, ਰੇਟ ਪਸੰਦ ਆਊਗਾ। ਬਾਕੀ ਸਾਰਾ ਕੁਝ ਆਪਾਂ ਤੁਹਾਨੂੰ ਦਿਖਾਈ ਰਹੇ ਹਾਂ ਜੀ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ, ਕੋਈ ਵੀ ਗੱਲ ਕਰਨੀ ਹੋਈ, ਕਿਸੇ ਵੀ ਤਰ੍ਹਾਂ ਦੀ ਕੁਝ ਵੀ ਪੁੱਛਣਾ, ਕਰੋ ਗੱਲਬਾਤ ਮਾਲਕ ਦੇ ਨਾਲ ਆਪ ਹੀ ਜੀ। ਹੁਣ ਤੁਸੀਂ ਦੇਖੋ ਜੀ, ਇੱਕ ਪਲਟੀਨਾ ਆਪਾਂ ਲੈ ਕੇ ਪਹੁੰਚੇ ਹਾਂ, punjab ਨੰਬਰ ਹੈ, ਕੰਡੀਸ਼ਨ ਵਧੀਆ ਜੀ, ਟਾਇਰ ਟੱਪਾ ਵਧੀਆ, punjab ਨੰਬਰ ਹੈ, ਇੰਜਨ ਉਂਜਨ ਵਧੀਆ ਜੀ, ਕਮੀ ਪੇਸ਼ੀ ਕੋਈ ਨਹੀਂ। ਰੰਗ ਦੇਖ ਲਓ ਜੀ, ਰੈੱਡ ਕਲਰ ਦੇ ਵਿੱਚ ਆਪਣੇ ਕੋਲੇ ਮਾਲਕ ਨੇ ਭੇਜਿਆ। ਰੇਟ ਦੀ ਗੱਲ ਕਰੀਏ ਕੁੱਲ ਤੇਈ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। ਬੱਧਨੀ ਕਲਾਂ ਮਾਲਕ ਦਾ ਏਰੀਆ ਗਾ। ਕੰਡੀਸ਼ਨ ਆਲ ਓਕੇ ਮੋਟਰਸਾਈਕਲ ਦੀ, ਬਾਕੀ ਜ਼ਿਆਦਾ ਕੁਛ ਨਹੀਂ ਕਰਵਾਉਣਾ ਪੈਣਾ ਜੀ। ਬਾਕੀ ਇੱਕ ਤਾਂ ਸੀਟ ਕਵਰ ਚੜ੍ਹਨ ਵਾਲਾ ਇਕੱਲਾ, ਤੇ ਇੱਕ ਜਿਹੜਾ ਮੂਹਰੇ ਟੱਪ ਹੈਗਾ ਉਹ ਥੋੜ੍ਹਾ ਜਿਹਾ ਡੈਮੇਜ ਹੈ, ਵੈਸੇ ਤਾਂ ਚੱਲ ਵੀ ਜਾਊਗਾ, ਜੇ ਲਗਵਾਉਣਾ ਤਾਂ ਕੋਈ ਜ਼ਿਆਦਾ ਗੱਲਬਾਤ ਨਹੀਂ ਹੈਗੀ ਸੀ। ਸੌ ਪੰਜਾਹ ਦੀ ਗੱਲਬਾਤ ਹੈ, ਲਗਵਾ ਸਕਦੇ ਹੋ ਤੇ ਕੋਈ ਸੌ ਡੇਢ ਸੌ ਦਾ ਕਵਰ ਆਊਗਾ। ਇੰਨਾ ਕੁ ਖਰਚਾ ਭਾਲਦਾ, ਹੋਰ ਇੱਕ ਰੁਪਿਆ ਕਿਸੇ ਪਾਸੋਂ ਨਹੀਂ ਭਾਲਦਾ। ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਬੱਧਨੀ ਕਲਾਂ, ਲੋਕੇਸ਼ਨ ਤੁਹਾਨੂੰ ਪਹਿਲਾਂ ਮੈਂ ਕਨਫਰਮ ਕਰਵਾਈ ਦਿੱਤੀ। ਸੱਤ ਮਾਡਲ ਹੈ, ਤੇਈ ਹਜ਼ਾਰ ਦੇ ਵਿੱਚੋਂ ਰੇਟ ਹੋਰ ਵੀ ਕੀਤਾ ਜਾਊਗਾ। ਜੇ ਕਿਸੇ ਨੂੰ ਪਸੰਦ ਆਇਆ ਤਾਂ ਜਾਓ ਮਾਲਕ ਦੇ ਘਰੇ 'ਚ ਜਾ ਕੇ ਦੇਖੋ, ਗੱਲਬਾਤ ਕਰਨੀ ਹੈ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਗੱਲਬਾਤ ਕਰ ਸਕਦੇ ਹੋ। ਬਾਕੀ ਆਰ ਸੀ ਉਰਸੀ ਚੈੱਕ ਕਰਕੇ, ਹਰ ਚੀਜ਼ ਚੈੱਕ ਕਰਕੇ, ਦੇਖ ਕੇ, ਪਰਖ ਕੇ ਉਹ ਤੋਂ ਬਾਅਦ ਖਰੀਦ ਕੇ ਲਿਆ ਸਕਦੇ ਹੋ। ਬਾਕੀ ਮਾਲਕ ਨੇ ਕਿਹਾ ਰੇਟ ਹੋ ਜਾਊਗਾ, ਰੇਟ ਦੀ ਟੈਨਸ਼ਨ ਨਹੀਂ ਲੈਣੀ ਜੀ। ਤੇ ਕਿਵੇਂ ਦੀ ਲੱਗ ਰਹੀ ਹੈ ਜੀ ਵੀਡੀਓ, ਜਰੂਰ ਮੈਨੂੰ ਕਮੈਂਟ ਕਰਕੇ ਦੱਸੋ। ਵੀਡੀਓ ਪਸੰਦ ਆ ਰਹੀ ਹੈ ਲਾਈਕ ਸ਼ੇਅਰ ਜਰੂਰ ਕਰ ਦਿਓ, ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ। ਗੱਡੀ ਦੀ ਗੱਲ ਕਰਾਂਗੇ ਅਸੀਂ, ਇੰਡੀਗੋ E C S ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਗੱਡੀ ਦੀ ਕੰਡੀਸ਼ਨ ਚੈੱਕ ਕਰੋ ਜੀ, ਟਾਇਰ ਦੇਖੋ, ਟਾਇਰਾਂ 'ਚ ਅਲਾਈ ਜਿਹੜੇ ਲੱਗੇ ਹੋਏ ਨੇ ਉਹ ਚੈੱਕ ਕਰੋ ਜੀ। punjab ਨੰਬਰ ਹੈ, ਮਾਡਲ ਗਿਆਰਾਂ ਤੇ ਪਾਸਿੰਗ ਛੱਬੀ ਤੱਕ, ਪਝੱਤਰ ਹਜ਼ਾਰ ਰੁਪਇਆ ਕੁੱਲ ਡਿਮਾਂਡ, ਨਵੇਂ ਟਾਇਰ, ਨਵੇਂ ਅਲਾਈ, ਮਾਲਕ ਦਾ ਏਰੀਆ ਤਰਨ ਤਾਰਨ। ਜਾ ਕੇ ਦੇਖੋਗੇ ਪਸੰਦ ਆਊਗੀ ਗੱਡੀ, ਰੇਟ ਵੀ ਪਸੰਦ ਆਊਗਾ, ਅੰਦਰੋਂ ਵੀ ਬਾਹਰੋਂ ਵੀ ਸਾਰਾ ਕੁਝ ਤੁਹਾਨੂੰ ਪਸੰਦ ਆਊਗਾ ਜੀ। ਕੰਡੀਸ਼ਨ ਤੁਸੀਂ ਚੈੱਕ ਕਰ ਹੀ ਲਈ, ਕਿਵੇਂ ਦੀ ਲੱਗੀ ਗੱਡੀ ਜਰੂਰ ਕਮੈਂਟ ਕਰੋ। ਗੱਲ ਕਰਨੀ ਹੈ ਮਾਲਕ ਨਾਲ, ਨੰਬਰ ਤੁਹਾਨੂੰ ਸਕਰੀਨ ਤੇ ਮੈਂ ਦੇ ਹੀ ਦਿੱਤਾ, ਕਰੋ ਮਾਲਕ ਨਾਲ ਡਾਇਰੈਕਟ। ਵੀਡੀਓ ਕਿਵੇਂ ਦੀ ਲੱਗੀ, ਵਧੀਆ ਲੱਗੀ ਸ਼ੇਅਰ ਕਰ ਦਿਓ, ਸਪੋਰਟ ਕਰੋ ਜੀ ਫੁੱਲ ਬਟਾ ਫੁੱਲ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਈ ਮਸ਼ੀਨਰੀ, ਘਰ, ਕੋਠੀ, ਮਕਾਨ ਹੈ, ਭੇਜੋ ਆਪਣੇ ਕੋਲੇ, ਐਡ ਆਪਾਂ ਲਗਾ ਦਾਂਗੇ। ਬਾਕੀ ਮਾਲਕ ਦਾ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਹੀ ਗਿਆ ਸੀ, ਥੱਲੇ ਵੱਡੇ ਵੱਡੇ ਅੱਖਰਾਂ 'ਚ, ਗੱਲ ਕਰ ਲਿਓ ਮਾਲਕ ਨਾਲ ਆਪ ਹੀ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ ਤੇ ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਜਾਂਦੇ ਜਾਂਦੇ ਚੈੱਕ ਕਰ ਲਿਓ, ਜੇ ਸਬਸਕ੍ਰਾਈਬ ਨਹੀਂ ਕੀਤਾ ਕਿਸੇ ਨੇ, ਸਬਸਕ੍ਰਾਈਬ ਦਾ ਬਟਨ ਨਹੀਂ ਦੱਬਿਆ ਤਾਂ ਜ਼ਰੂਰ ਦੱਬ ਦਿਓ।